ਗੌਰਵ।
ਹਾਂਜੀ।
ਯਾਰ ਮੈਨੂੰ ਇਹ ਦੱਸ, ਉਹ ਜਿਹੜਾ ਤੇਰਾ ਦੋਸਤ ਆਉਂਦਾ ਅਮਨ।
ਹਾਂਜੀ ਹਾਂਜੀ।
ਉਹ ਉਹਦਾ ਘਰ ਕਿੱਥੇ ਆ ਪਿੰਡ 'ਚ, ਡੇਰੇ ਤੇ ਆ ਜਾਂ ਪਿੰਡ ਵਿੱਚ ਵਾ?
ਤੇਰੇ ਤੇ ਹੀ ਆ। ਕਿਉਂ, ਕੀ ਗੱਲ ਹੋਈ ਆ?
ਨਹੀਂ, ਉੱਦਾਂ ਹੀ ਕੋਈ ਗੱਲ ਹੀ। ਹਾਂ ਵੀ।
ਹਾਂਜੀ।
ਬਹਿ ਰਹੀ ਆ?
ਬਹਿ ਰਹੀ ਆ।
ਪ੍ਰੀਤੀ ਕਰਨ ਦੀ ਆ?
ਪ੍ਰੀਤੀ ਅੱਜ ਕੁੜੀ ਨੇ ਆਉਣਾ, ਕਿਤੇ ਪੈਰ ਨਹੀਂ ਭੁੰਜੇ ਲੱਗਣ ਡਿਆ।
ਹੁੰਦਾ ਹੀ ਆ ਫਿਰ।
ਬੜੇ ਖੁਸ਼ੀਆਂ 'ਚ ਫਿਰਨ ਡਈ ਅੱਜ ਤੇ।
ਹੈਂ, ਉਹ ਕਿੰਨੇ ਦਿਨਾਂ ਦਾ ਘਰ ਸੁੰਨਾ ਸੁੰਨਾ ਲੱਗਣ ਡਿਆ ਉਹ ਤੋਂ ਬਿਨਾਂ।
ਹਾਂ ਹਾਂ, ਇਹ ਤਾਂ ਗੱਲ ਠੀਕ ਆ।
ਹੈਂ, ਧੀਆਂ ਪੁੱਤਾਂ ਨਾਲੋਂ ਘੱਟ ਕਰੇ।
ਧੀਆਂ ਧੀਆਂ ਨਾਲ ਘਰ ਭਰੇ ਹੁੰਦੇ ਆ।
ਆਹੋ। ਪ੍ਰੀਤੀ ਕੀ ਕਰੀ ਜਾਂਦੀ ਆ?
ਕੁਛ ਨਹੀਂ ਬਸ।
ਆਇਆ ਕੁੜੀ ਦਾ ਕੋਈ ਫੋਨ ਫਾਨ?
ਫੋਨ ਆਇਆ ਸੀ, ਕਹਿੰਦੀ ਸੀ ਜਦੋਂ ਮੈਂ ਫੋਨ ਕਰੂੰਗੀ ਨਾ ਤੇ ਮੈਨੂੰ ਅੱਡੇ ਤੋਂ ਲੈ ਜਿਓ।
ਹਾਂ, ਅੱਡੇ ਤੋਂ ਲੈ- ਚੱਲ ਠੀਕ ਆ ਫਿਰ।
ਹਾਂ।
ਮੌਸਮ ਵੀ ਖਰਾਬ ਆ ਬਾਹਰ। ਅੱਛਾ, ਇੱਕ ਗੱਲ ਦੱਸ ਮੈਨੂੰ।
ਹਾਂ।
ਮੈਨੂੰ ਤਾਂ ਨਾ ਕੱਲ੍ਹ ਦਾ ਇੱਕ ਨਾ ਮਨ 'ਚ ਚੀਜ਼ ਸਟ੍ਰੈਕ ਜੀ ਕਰੀ ਜਾਂਦੀ ਆ।
ਕਿਹੜੀ?
ਉਹਦਾ ਦੋਸਤ ਨਹੀਂ ਆਉਂਦਾ ਗੌਰਵ ਦਾ ਘਰ?
ਅਮਨ?
ਅਮਨ ਅਮਨ।
ਹਾਂ।
ਉਹ ਕੱਲ੍ਹ ਪੁੱਛਦਾ, ਕਹਿੰਦਾ ਅਹ ਅੰਕਲ ਜੀ ਗੌ ਗੌਰਵ ਕਿੱਥੇ ਆ?
ਹੂੰ।
ਤੇ ਜਦੋਂ ਉਹਦੀ ਮੈਂ ਆਵਾਜ਼ ਸੁਣੀ ਨਾ, ਤੇ ਮੇਰੇ ਕੰਨਾਂ 'ਚੋਂ ਆਵਾਜ਼ ਗੂੰਜਣ ਡਈ ਆ ਵੀ ਜਿੱਦਾਂ ਉਹ ਫੋਨ ਨਹੀਂ ਆਉਂਦਾ ਮੈਨੂੰ, ਜਿੱਦਾਂ ਉਹਦੀ ਆਵਾਜ਼ ਹੁੰਦੀ, ਇੱਦਾਂ ਲੱਗਣ ਡਿਆ ਮੈਨੂੰ।
ਆਹੋ। ਸੱਚੀ?
ਮੈਨੂੰ ਮੇਰੇ ਭੁੱਲ ਨਹੀਂ ਸਕਦਾ ਮੈਂ, ਕੰਨਾਂ ਵਿੱਚ ਇੱਦਾਂ ਉਹ ਬਿਲਕੁਲ ਸੁਣੀ ਆਵਾਜ਼।
ਤੁਹਾਨੂੰ ਪਤਾ ਕਿੰਨਾ ਦਾ ਮੁੰਡਾ?
ਉਹ ਵਸਣ ਹੋਣਾ ਦਾ ਵਾ ਬਾਹਰ ਡੇਰੇ ਤੇ।
ਤੇ ਏਦਾਂ ਕਰੋ, ਜੇ ਤੁਹਾਨੂੰ ਇਹੋ ਜਿਹੀ ਕੋਈ ਗੱਲ ਲੱਗਦੀ ਹੈ ਨਾ, ਤੇ ਉਹਨਾਂ ਦੇ ਘਰ ਜਾਓ ਕਿਸੇ ਬਹਾਨੇ।
ਹੂੰ ਹੂੰ ਹੂੰ
ਉਹਨਾਂ ਦੇ ਘਰ ਜਾ ਕੇ ਨਾ ਉਹ ਨੰਬਰ ਤੇ ਫੋਨ ਲਾ ਕੇ ਵੇਖਿਓ ਭਲੇ,
ਹੂੰ ਅੱਛਾ।
ਆਪੇ ਪਤਾ ਲੱਗ ਜਾਣਾ।
ਹੂੰ।
ਗੱਲ ਦੀ ਤਹਿ ਤੱਕ ਪਹੁੰਚਣਾ ਚਾਹੀਦਾ ਵਾ, ਜਿੱਦਾਂ ਮਰਜ਼ੀ ਵੀ ਆ। ਹੁਣ ਅਸੀਂ ਚੁੱਪ ਕਰ ਗਏ ਆ ਕਿ ਚਲੋ ਨਹੀਂ ਤੇ ਨਹੀਂ ਸਹੀ, ਸਾਡੀ ਕੁੜੀ ਚੰਗੀ ਆ, ਪਰ ਵੇਖਣਾ ਤੇ ਚਾਹੀਦਾ ਵਾ ਵੀ ਆਖਰ ਕੌਣ ਤੇ ਕਿਉਂ,
ਚੱਲ ਇਹ ਵੀ ਕਰ ਲੈਂਦੇ ਹਾਂ।
ਹਨਾ?
ਹੂੰ।
ਤਾਂ ਟਾਈਮ ਹੋ ਹੀ ਗਿਆ ਵਾ ਬੱਸ ਦਾ। ਤੁਸੀਂ ਏਦਾਂ ਕਰੋ ਵੀ ਜਾਓ, ਸੋਨੀਆ ਨੂੰ ਲਿਆਓ ਜਾ ਕੇ।
ਚੱਲ ਠੀਕ ਆ, ਮੈਂ ਨਾ
ਮੈਂ ਉਹਦੀ ਪਸੰਦ ਦੀਆਂ ਸਾਰੀਆਂ ਚੀਜ਼ਾਂ ਬਣਾ ਲਈਆਂ ਵਾ।
ਬਣਾ ਲਿਆ ਵਾ।
ਹਾਂ।
ਚੱਲ ਠੀਕ ਹੈ।
ਲੈ ਹਾਂ ਪਨੀਰ, ਦਾਲ ਤੇ ਉਧਰ ਜਰਦੇ ਦਾ ਪਤੀਲਾ ਚਾੜ ਲਿਆ ਵਾ। ਵੇਖ ਉਹਨਾਂ ਦਾ ਜਾੜਾ ਲਾਇਆ ਇਹਨੇ। ਠੀਕ ਆ। ਨਹੀਂ, ਮੇਰੀ ਗੱਲ ਸੁਣ, ਆ ਐਡਾ ਕੂਕਰ ਭਰ ਕੇ ਜਰਦੇ, ਦਾਲਾਂ, ਪਨੀਰ ਇੰਨਾ ਕੁਝ ਬਣਾ ਲਿਆ ਵਾ, ਕੁੜੀ ਕਿਤੇ ਕੈਨੇਡਾ ਆਉਣ ਡਈ ਆ?
ਹਾਂ। ਹਾਏ ਹਾਏ, ਨਹੀਂ, ਦਸ ਦਿਨ ਬਾਅਦ ਆਉਣਾ ਹੀ ਓ। ਮੈਨੂੰ ਤੇ ਐਂ ਲੱਗਣ ਡਿਆ ਜਿੱਦਾਂ ਕੈਨੇਡਾ ਤੋਂ ਹੀ ਆਉਣਾ ਹੁੰਦਾ।
ਪਤਾ ਨਹੀਂ ਉਹਨੇ ਬੁਰਕੀ ਚੌਲ ਖਾਣੇ ਵੇ ਕਿ ਨਹੀਂ, ਤੇ ਸਬਜ਼ੀ ਵੇਸਟ ਇੰਨੀ ਕਰਨੀ ਆ। ਤੂੰ ਤੇ
ਉਹ ਕੋਈ ਗੱਲ ਨਹੀਂ, ਆਪਾਂ ਖਾਵਾਂਗੇ।
ਤੇ ਜਿਹੜੀਆਂ ਪਹਿਲਾਂ
ਪਤਾ ਨਹੀਂ ਦਵਿੰਦਰ ਦਸ ਦਿਨ ਹੋਏ ਜੇ ਗਈ ਨੂੰ ਨਾ, ਤੇ ਮੈਂ ਸਵੇਰ ਦੀ ਉੱਠ ਕੇ ਸਾਰਾ ਕੰਮ ਵੀ ਕਰ ਲਿਆ, ਟਾਈਮ ਨਹੀਂ ਲੰਘਣ ਡਿਆ ਵੀ ਜਿੱਦਾਂ ਪਤਾ ਨਹੀਂ ਕਿੰਨੀ ਕੁ ਦੂਰੋਂ ਆਉਣਾ ਹੁੰਦਾ ਵਾ।
ਤੇ ਜਦੋਂ ਸਹੁਰੇ ਚਲ ਗਈ ਉਦਣ?
ਉਹੀ ਤੇ ਮੈਂ ਉਹੀ ਤੇ ਸੋਚਣ ਡਈ ਆ ਵੀ ਕਿੱਦਾਂ ਜੀ ਲੱਗਣਾ ਸਾਰਿਆਂ ਦਾ। ਚੱਲ ਏਦਾਂ ਕਰਨੀ ਆ, ਫੁਲਕੇ ਵੀ ਬਣਾ ਹੀ ਲੈਣੀ ਆ, ਨਾਲੇ ਟਾਈਮ ਨਿਕਲ ਜੂਗਾ, ਨਾਲੇ ਆਉਂਦਿਆਂ ਖਾ ਲੂ, ਭੁੱਖ ਲੱਗੀ ਹੋਣੀ।
ਹੈਲੋ, ਹਾਂ ਚਾਚੀ ਸਤਿ ਸ਼੍ਰੀ ਅਕਾਲ। ਕਮੇਟੀ ਚੁੱਕ ਲਈ? ਅੱਛਾ, ਤੇ ਹੋ ਗਈ ਇਕੱਠੀ ਹੋ ਗਈ ਆ? ਅੱਛਾ ਅੱਛਾ, ਨਹੀਂ ਨਹੀਂ ਮੰਮੀ ਮੰਮੀ ਨੂੰ ਨਹੀਂ ਦੱਸਣਾ। ਹਾਂ ਹਾਂ ਕੋਈ ਨਹੀਂ, ਮੈਂ ਆ ਜਾਨੀ ਆ। ਠੀਕ ਆ ਠੀਕ ਆ, ਕੋਈ ਨਹੀਂ, ਜੇ ਕਮੇਟੀ ਇਕੱਠੀ ਹੋ ਗਈ ਆ ਨਾ ਤੇ ਮੈਂ ਆ ਜਾਨੀ ਆ। ਮੈਂ ਹੁਣ ਘਰਦਿਆਂ ਨੂੰ ਪੁੱਛ ਕੇ ਆਉਂਗੀ, ਘਰ ਵੀ ਕੰਮ ਚੱਲਣ ਡਿਆ ਵਾ, ਮਿਸਤਰੀ ਲਾਏ ਆ। ਠੀਕ ਆ ਠੀਕ ਆ। ਲੈ ਆਹ ਤੇ ਗੱਲ ਬਣ ਗਈ ਆ, ਕਮੇਟੀ ਚੁੱਕ ਲਈ ਚਾਚੀ ਨੇ। ਉਹਦਾ ਚਾਚੀ ਹੈ ਬੜੀ ਖਰਾਬ ਆ, ਵੀ ਤੂੰ ਮੈਨੂੰ ਦੱਸ ਦਿੰਦੀ, ਬੋਲੀ ਦਿੰਦੀ, ਮੈਂ ਆਪ ਪਤਾ ਨਹੀਂ ਘਾਟੇ 'ਚ ਕਿੰਨੇ 'ਚ ਚੁੱਕ ਲਈ ਹੋਣੀ ਆ। ਚੱਲ ਜਿੰਨੇ 'ਚ ਵੀ ਚੁੱਕੀ, ਆਂਦੇ ਹੁੰਦੇ ਸਿਆਣੇ ਜਾਣੇ ਜਾਂਦੇ ਚੋਰ ਦੀ ਤੜਾਗੀ ਸਹੀ। ਪਰ ਹੁਣ ਘਰਦਿਆਂ ਨੂੰ ਪੁੱਛਾਂ, ਉਧਰੋਂ ਕੁੜੀ ਆਉਣ ਡਈ ਆ, ਇਹਨੇ ਕਹਿਣਾ ਜਾਣ ਕੇ ਨਿਕਲ ਗਈ ਕੰਮ ਦੀ ਮਾਰੀ।
ਮੈਂ ਕਦੋਂ ਦੀ ਡੀਕਣ ਡਈ ਆ।
ਅੰਮੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਹਾਲ ਏ?
ਮੈਂ ਸਵੇਰ ਦੀ ਡਈ ਡੀਕਣ।
ਠੀਕ ਆ।
ਠੀਕ ਤੇ ਸਮਾਨ ਕਿੱਥੇ ਆ?
ਮੀਂਹ ਬੜਾ ਆਉਂਦਿਆ ਸੀਗਾ ਤੇ ਫਿਰ ਅੱਡੇ ਤੇ ਰੱਖਤਾ, ਪਾਪਾ ਆਪੇ ਬਾਅਦ ਚ ਲੈ ਆਊਗੇ।
ਚੱਲ ਆ ਜਾ।
ਦਾਦੀ ਸਤਿ ਸ਼੍ਰੀ ਅਕਾਲ।
ਅੱਛੀ ਕਾਰ ਮੇਰਾ ਪੋਤਾ ਆ ਗਿਆ, ਕਿਤੇ ਘਰ ਭਰ ਗਿਆ, ਰੌਣਕਾਂ ਲੱਗ ਗਈਆਂ। ਚਲੋ ਹਾਂ ਠੀਕ ਆ, ਵਧੀਆ, ਬਹੁਤ ਵਧੀਆ।
ਠੀਕ ਹੋ?
ਤੁਸੀਂ ਖੁਸ਼ ਹੋ?
ਹਾਂਜੀ ਠੀਕ ਆ।
ਬਹੁਤ ਵਧੀਆ।
ਚਾਚੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਠੀਕ ਹੋ?
ਹਾਂ ਠੀਕ ਆ, ਤੂੰ ਸੁਣਾ?
ਮੈਂ ਵੀ ਠੀਕ ਆ।
ਚਲੋ ਵਧੀਆ।
ਚੱਲ ਆ ਜਾ।
ਆਜੋ।
ਚਾਚੀ ਉਹਦਾ ਹੋਈ ਕੋਈ ਨੀ।
ਖਾਂ ਕੁੜੀ ਨੂੰ ਤੇ ਐ ਜੱਫੀਆਂ ਪਾ ਪਾ ਮਿਲਣ ਡਏ ਆ ਜਿੱਦਾਂ ਡੀਸੀ ਲਾ ਕੇ ਆ ਗਈ ਹੁੰਦੀ ਆ। ਹੈਂ, ਪਹਿਲਾਂ ਪਾਇਆ ਕੀ ਆ? ਹੈਂ ਦੱਸੋ, ਸੋ ਸੂਟ ਸੋਹਣਾ ਨਹੀਂ ਬੜਾ ਪਾ ਕੇ ਆਇਆ ਜਾਂਦਾ, ਸੌ ਜਾਣੇ ਨੇ ਬੱਸ 'ਚ ਵੇਖਿਆ ਹੋਣਾ। ਚੱਲ ਮੈਨੂੰ ਕਾਹਦਾ। ਹਾਂ ਆ ਮੰਮੀ ਕਹਿਣ ਨੂੰ ਜੀਤ ਨਹੀਂ ਕਰਦਾ।
ਹੂੰ।
ਆ ਕੁੜੀ ਨੇ ਵੇਖ ਲਾ ਕੀ ਕੁੱਤੇ ਝੱਗੀਆਂ ਜਿਹੀਆਂ ਪਾਈਆਂ, ਸੋਹਣਾ ਬੜਾ ਸੂਟ ਪਾ ਕੇ ਆਉਂਦੀ ਤੇ ਕਿੰਨੀ ਸੋਹਣੀ ਲੱਗਦੀ। ਜੇ ਮੈਂ ਬੋਲਾਂ ਤੇ ਬੁਰੀ। ਚੱਲ ਇਹ ਗੱਲਾਂ ਛੱਡੋ।
ਤੂੰ ਤੇਰੇ ਢਿੱਡ ਪੀੜ ਹੁੰਦੀ, ਮੂੰਹ ਕੁੜੀ ਪੜ੍ਹੀ ਲਿਖੀ ਆ, ਹੁਣ ਜ਼ਮਾਨਾ ਹੋਰ ਜਾਣ ਡਿਆ ਵਾ।
ਉਹ ਚਲੋ ਇਹ ਗੱਲਾਂ ਛੱਡੋ, ਮੈਂ ਕੀ ਲੈਣਾ।
ਹੈਂ, ਤੂੰ ਕੋ ਸਰਦੀ ਵੇ ਵੇ ਕੇ।
ਮੇਰੀ ਗੱਲ ਸੁਣੋ, ਮੈਂ ਕੀ ਲੈਣਾ ਵਾ, ਮੈਂ ਤੇ ਤੁਹਾਡੇ ਵੱਲ ਆਈ ਹਾਂ। ਮੈਂ ਨਾ ਮੰਮੀ ਦਾ ਫੋਨ ਆਇਆ ਵਾ ਤੇ ਉਹ ਉਹ ਕਹਿਣ ਡਈ ਸੀ ਵੀ ਦਸ ਹਜ਼ਾਰ ਰੁਪਈਆ ਤੇ ਲੈ ਜਾ, ਤੇ ਮੈਂ ਕਹਿਣ ਡਈ ਹਾਂ ਲੈ ਆਵਾਂ ਹੈਂ, ਤੇ ਠੰਡਾ ਮੌਸਮ ਵਾ, ਬਸ ਆਉਣ ਜਾਣ ਹੀ ਕਰਨਾ ਵਾ।
ਮੈਂ ਕਿਹਾ ਚਲੀ ਜਾ ਮੇਰੇ ਲੱਗੋਂ ਅੱਗੇ ਤੇ ਮੈਂ ਭੱਜ ਜਾਗੀ, ਖੁੰਡੀਆਂ ਨਾ ਖਾ ਕੇ ਜਾਈਂ ਮੇਰੇ ਕੋਲ। ਚਲੀ ਜਾ ਇੱਥੋਂ।
ਅੱਛਾ ਚੱਲ ਨਹੀਂ ਪੁੱਛਦੀ, ਜਾਣਾ ਤੇ ਮੈਂ ਹੈਗਾ ਹੀ ਆ, ਰਹਿਣ ਵਾਲੀ ਤੇ ਮੈਂ ਹੈ ਨਹੀਂ ਆ।
ਦਵਾਓ
ਪੁੱਛਣ ਆਈ ਹਾਂ ਵੀ ਸਿਆਣੀ ਬਹਿਣੀ, ਚੱਲ ਪੁੱਛ ਲਾਂ, ਮੁੜ ਕੇ ਕਹਿਣਾ ਨਹੁੰ ਧੀ ਆਪੇ ਹਵਾ ਪੁੱਧਰੀਆਂ ਕਰਦੀ ਫਿਰਦੀ ਆ।
ਬਹੁਤ ਪੁੱਛ ਲਈ, ਬੜੀਆਂ ਤੋਂ ਅੱਗੇ ਪੁੱਛ ਪੁੱਛ ਜਾਨੀ ਜਾ ਤੀਰੋ ਇੱਥੋਂ।
ਚੱਲ ਕੋਈ ਨਾ, ਦਸ ਤੈਨੂੰ ਕਿਹੜਾ ਲਿਆ ਕੇ ਦੇਣ ਲੱਗੀ, ਜਾਣਾ ਤਾਂ ਮੈਂ ਹੈਗਾ ਹੀ ਆ। ਗੱਲਾਂ ਕਰਦੀ ਆ।
ਨਾ ਕਰਦੀ ਫਿਰਦੀ ਆ, ਕਿੱਦਾਂ ਸਾਨੂੰ ਗੱਲਾਂ 'ਚ ਲਿਆਉਂਦੀ ਜਾਂਦੀ ਕਿਤੇ ਦੱਸਦੀ ਕਿਤੇ ਆ।
ਤੇ ਸੋਨੀਆ ਪੁੱਤ ਖਾਣ ਪੀਣ ਲਈ ਵਧੀਆ ਸੀ?
ਠੀਕ ਹੀ।
ਤੇ ਉੱਥੇ ਫਿਜ਼ੀਕਲ ਵੀ ਹੋਇਆ ਵਾ?
ਹਾਂਜੀ, ਦੌੜਾ ਦੌੜਾ ਲਵਾਉਂਦੇ ਸੀ ਸਵੇਰੇ ਪੀਟੀ ਟਾਈਮ।
ਭਜਾਉਂਦੇ ਸੀ? ਤੇ ਗਰਮੀ ਬੜੀ ਆ।
ਬਹੁਤ ਨਹੀਂ, ਸਵੇਰੇ ਸਵੇਰੇ ਲਵਾਉਂਦੇ ਸੀ।
ਅੱਛਾ ਅੱਛਾ।
ਸਵੇਰੇ ਜਿੱਦਾਂ ਸਾਢੇ ਤਿੰਨ ਉੱਠਦੇ ਸੀ, ਚਾ
ਸਾਢੇ ਤਿੰਨ? ਹੂੰ।
ਚਾਰ ਵਜੇ ਚੱਲ ਜਾਣਾ ਗਰਾਊਂਡ 'ਚ, ਪੰਜ ਵਜੇ ਤੱਕ ਵਿਹਲੇ ਕਰ ਦੇਣਾ।
ਕਿੰਨੇ ਕੁ ਬੱਚੇ ਸੀ?
ਪੰਜ ਸੌ ਨੱਬੇ ਸੀਗੇ।
ਉਹ ਤੇ ਹਰ ਜਗ੍ਹਾ ਤੇ ਲਾਈਨ ਲੱਗਦੀ ਹੋਣੀ ਉਹਦੇ।
ਹੋਰ ਕੀ।
ਰੋਟੀ ਦਾ
ਤੇ ਫਿਰ ਇੰਨੇ ਜਾਣੇ ਦਾ ਰੋਟੀ ਪਾਣੀ?
ਉਹੀ ਬਣਾਉਂਦੇ ਸੀਗੇ, ਉੱਥੇ ਰੱਖੇ ਸੀ ਬੰਦੇ ਉਹਨਾਂ ਨੇ।
ਕੁੱਕ ਹੁੰਦੇ ਆ।
ਨਹੀਂ, ਮਤਲਬ ਕਿੱਦਾਂ ਦਾ ਮਿਲਦਾ ਏ?
ਸਵਾਦ ਹੀ ਠੀਕ ਹੀ, ਪਨੀਰ ਹੀ ਸੀਗਾ ਹੁੰਦਾ ਸੀ।
ਅੱਜ ਮੈਂ ਤੇਰੀ ਪਸੰਦ ਦੀਆਂ ਸਾਰੀਆਂ ਚੀਜ਼ਾਂ ਬਣਾਈਆਂ ਵਾ, ਜਰਦਾ ਵੀ ਬਣਾਇਆ ਵਾ।
ਹੂੰ, ਚਲੋ ਤੇ ਬਾਕੀ ਉੱਦਾਂ ਟੈਸਟ ਵਗੈਰਾ ਪਾਸ ਹੋ ਗਿਆ?
ਚੱਲ ਠੀਕ ਆ,
ਹਾਂਜੀ, ਉਹ ਵੀ ਦੇ ਆਈ ਸੀਗੀ ਮੈਂ ਤਾਂ।
ਹੁਣ ਕਿਹੜਾ ਸਰਟੀਫਿਕੇਟ ਕਹਿੰਦੀ ਮਿਲਣਾ?
ਇਸ ਵਾਰ ਸੀ।
ਸੀ।
ਹਾਂਜੀ।
ਉਹ ਉਹਦੀ ਜ਼ਿਆਦਾ ਵੈਲੂ ਆ।
ਹਾਂਜੀ।
ਚਲੋ ਬਹੁਤ ਵਧੀਆ ਵਾ। ਤੇ ਅਸੀਂ ਤੇ ਪੁੱਤਰ ਘਰ ਇਕੱਲੇ ਹੋ ਗਏ, ਅਸੀਂ ਤੇ ਦੋਵੇਂ ਇੱਕ ਦੂਜੇ ਵੱਲ ਵੇਖੀ ਜਾਈਏ ਕਿ ਕਿੱਦਣ ਸਾਡੇ ਪੁੱਤ ਨੇ ਆਉਣਾ ਤੇ ਰੌਣਕ ਲੱਗਣੀ ਘਰ। ਹੈਂ।
ਚੱਲ ਠੀਕ ਆ, ਹੱਥ ਮੂੰਹ ਧੋ ਲਾ ਤੇ ਮੈਂ ਤੇਰੇ ਵਾਸਤੇ ਰੋਟੀ ਲਾ ਦਾਂ।
ਠੀਕ ਆ।
ਜਿੱਦਾਂ ਮਰਜ਼ੀ ਵੀ ਆ ਨਾ, ਕਹਿ ਦਿੰਦੇ ਪੁੱਤਾਂ ਨਾਲ ਰੌਣਕ ਵਾ, ਪਰ ਜੋ ਧੀਆਂ ਦੇ ਨਾਲ ਰੌਣਕ ਆ ਉਹ ਧੀਆਂ ਨਾਲ ਹੀ ਆ। ਪੁੱਤਾਂ ਨਾਲ ਵੱਧ ਕੇ ਪਿਆਰ ਲੈਂਦੀਆਂ ਵਾ। ਉਹ ਸਾਡੀ ਤੇ ਜ਼ਿੰਦਗੀ ਇਹਦੇ ਨਾਲ ਵਾ।
ਚਲੋ
ਵਿਹੜਾ ਖਾਲੀ ਖਾਲੀ ਜਿਹਾ ਹੋਇਆ ਸੀ ਜਿੱਦਣ ਦੀ ਗਈ।
ਸਾਡੀਆਂ ਜਿੰਨੀਆਂ ਆਸਾਂ ਮੁਰਾਦਾਂ ਸੱਧਰਾਂ ਸਭ ਇਹਦੇ ਨਾਲ ਹੀ ਆ।
ਇਹਦੇ ਨਾਲ ਹੀ ਆ। ਚਲੋ ਹੁਣ ਨੀ ਮੈਂ ਘੱਲਣਾ ਇੰਨੇ ਦਿਨਾਂ ਵਾਸਤੇ ਕਿਤੇ ਵੀ,
ਤੇ ਜਦੋਂ ਸਹੁਰੇ ਗਈ ਫਿਰ।
ਫੇਰ ਵੇਖੀ ਜਾਊਗੀ।
ਤਵਾ ਵਗੜੀ ਹੈ, ਪੁੱਛਣ ਵਾਲੇ ਨੂੰ ਪੁੱਛ ਕੇ ਮੈਂ ਗਾਂਹ ਜਾਨੀ ਆ, ਇਹਦੇ ਕੋਲ ਪਹਿਲੇ ਲੈਣੇ ਆ। ਜਾ ਟੱਚ ਜਾ, ਸਾਨੂੰ ਪੁੱਛ ਕੇ ਜਾਣਾ। ਗੱਲਾਂ ਜੀਆਂ ਬਣਾਉਂਦੀ ਬਹੁਤੀਆਂ। ਜੋਬਨ ਤੁਸੀਂ ਇੱਥੇ ਬੈਠੇ ਜੇ,
ਉੱਦਾਂ ਹੀ ਵਿਹਲਾ ਇੱਥੇ ਬਹਿ ਗਿਆ।
ਮੈਂ ਤੁਹਾਡੇ ਨਾਲ ਗੱਲ ਕਰਨੀ ਸੀ।
ਹਾਂ,
ਫੋਨ ਆਇਆ ਸੀ ਪਿੰਡੋਂ ਚਾਚੀ ਦਾ,
ਕੀ ਕਹਿੰਦੇ?
ਆਂਦੀ ਕੀ ਆ, ਜਦੋਂ ਮੈਂ ਅੱਗੇ ਗਈ ਹਾਂ ਨਾ ਤੇ ਮੈਂ ਉਹਨੂੰ ਕਹਿ ਕੇ ਆਈ ਹਾਂ ਵੀ ਚਾਚੀ ਜੇ ਮੰਮੀ ਨੇ ਕਮੇਟੀ ਪਾਈ ਆ ਨਾ, ਉਹਦੀ ਬੋਲੀ ਤੂੰ ਆਪ ਹੀ ਦੇ ਦੀ।
ਹਾਂ, ਹੂੰ,
ਤੇ ਉਹਨੇ ਮੰਮੀ ਤੋਂ ਚੋਰੀ ਆਪ ਹੀ ਬੋਲੀ ਦੇਤੀ ਆ। ਉਹ ਮੈਨੂੰ ਆਂਦੀ ਸੀ ਵੀ ਤੂੰ ਲੈ ਜੀ, ਮੰਮੀ ਕੋ ਨਹੀਂ ਇਹ ਗੱਲ ਕੀਤੀ। ਤੇ ਵੇਖ ਜੇ ਮੁੰਡੇ ਦਾ ਸਾਡੇ ਦਾ ਕੜਾ ਮੰਮੀ ਖਾ ਗਈ ਆ ਤੇ ਚੱਲ ਹੁਣ ਚੀਜ਼ ਬਣ ਜੂ, ਮੰਮੀ ਨੇ ਦੇਣੇ ਵੀ ਕਿਹਨੂੰ ਆ ਕਮੇਟੀ, ਉਹਨੂੰ ਮੈਨੂੰ ਪਤਾ ਵੀ ਮੇਰਾ ਕਰਕੇ ਪਾਈ ਆ।
ਮੈਂ ਤੇ ਪੁੱਛਿਆ ਮਾਤਾ ਨੂੰ?
ਮਾਤਾ ਨਾਲ ਤੇ ਮੈਂ ਗੱਲ ਹੀ ਨਹੀਂ ਕੀਤੀ, ਮੈਨੂੰ ਤੇ ਚਾਚੀ ਨੇ ਦੱਸਿਆ ਵਾ। ਤੇ ਆ ਤੇਰੀ ਮਾਂ ਨੂੰ ਪੁੱਛਿਆ ਹੀ ਵੀ ਚੱਲ ਮੈਂ ਉੱਥੋਂ ਪੈਸੇ ਲੈ ਆਵਾਂ। ਆਹ ਤੂੰ ਗੱਲਾਂ 'ਚ ਲਿਆਉਣੀ, ਤੂੰ ਭਾਚਿਆਂ 'ਚ ਲਿਆਉਣੀ ਆ, ਤੇਰੀ ਮਾਂ ਦੇਣ ਵਾਲੀ ਬੱਤੀ ਗੱਲਾਂ ਕੀਤੀਆਂ ਵਾ। ਮੈਂ ਤੇ ਸਿਆਣੀ ਸਮਝੀ ਵੀ ਚੱਲ ਸਿਆਣੇ ਦੀ ਸਲਾਹ ਲੈ ਲੈਣੀ ਆ। ਹੈਂ
ਪਹਿਲਾਂ ਤੇ ਤੂੰ ਸਲਾਹਾਂ ਲਈਆਂ ਨਹੀਂ ਹੈ, ਹੁਣ ਆਪਣੀ ਮਰਜ਼ੀ ਕਰਨੀ।
ਕਿਉਂ ਮੈਂ ਉਧਰ ਵੀ
ਜਾ ਲੈ ਆਇਆ, ਲੈ ਕੇ ਆਈ ਫਿਰ ਪੈਸੇ ਪੂਰੇ ਲੈ ਕੇ ਆਈ ਸਾਰੇ।
ਲੈ ਚੱਲ ਮੈਂ ਲੈ ਆਉਂਗੀ, ਬਸ ਮੈਂ ਆਉਣ ਜਾਣ ਹੀ ਕਰਨਾ ਵਾ। ਤੇ ਮੈਂ ਕਹਿੰਦੀ ਹਾਂ ਵੀ ਚੱਲ ਜਾਵਾਂ। ਹੈਂ ਹੁਣ ਤੁਹਾਡੀ ਰਜਾਮੰਦੀ ਹੈ ਨਾ।
ਜਾ ਆ, ਆਹੋ ਜਾ ਆ, ਲੈ ਕੇ ਆਈ ਪੈਸੇ।
ਆ ਮੁੜ ਕੇ ਉੱਥੇ ਮਾਤਾ ਦੇ ਬਹਿ ਕੇ ਉੱਥੇ ਸਰਾਣੇ ਤੇ ਰੋਣੇ ਨਾ ਨਾ ਰੋਏ, ਆਈ ਨਹੀਂ ਆ।
ਉੱਥੇ ਇਹ ਨਾ ਹੋਵੇ ਦਸ ਹਜ਼ਾਰ ਰੁਪਇਆ ਚੁੱਕ ਕੇ ਤੁਰੀ ਜਾਵੇਂ, ਫਿਰ ਰਕਮ ਖਰਾਬ ਹੁੰਦੀ ਏਦਾਂ, ਘਰੇ ਵਰਤ ਜਾਂਦੇ ਪੈਸੇ।
ਚੱਲ ਨਹੀਂ ਨਹੀਂ, ਚਾਚੀ ਆਂਦੀ ਇਕੱਠੀ
ਜਿੱਦਾਂ ਦਿੱਤੇ ਆ ਉਦਾਂ ਉਹਨਾਂ ਨੂੰ ਦਿਓ ਪੂਰੇ ਸਾਰੇ।
ਆਂਦੀ ਕਮੇਟੀ ਇਕੱਠੀ ਹੋ ਗਈ ਆ। ਤੇ ਚਲੋ ਫਿਰ ਮੈਂ ਆਉਣ ਜਾਣ ਕਰਨਾ, ਕੀ ਤੇ ਰਾਤ ਹੀ ਲੱਗ ਜੇ ਮੇਰੀ।
ਰਾਤ ਉੱਥੇ ਤੂੰ ਕੀ ਕਰਨਾ?
ਸੌ ਮਾਨਾ ਦੋ ਸੌ ਕਰਨਾ ਹੁੰਦਾ।
ਆਹੋ ਅੱਗੇ ਜ਼ਮਾਨਾ ਦੋਸਤ ਹੁੰਦੇ ਤੇਰੇ, ਫੋਨ ਤੇ ਲੱਗੀ ਰਹਿੰਦੀ ਆ। ਜਾ ਜਾ ਆ। ਚੱਲ ਕੜਾ ਤੇ ਗਿਆ ਹੀ ਗਿਆ, ਹੁਣ ਜਿੰਨੇ ਮਿਲਣਗੇ ਉਨੇ ਸਹੀ।
ਮੰਮੀ ਕਿੱਥੇ ਚੱਲੀ ਆ?
ਨਾਨਕੇ ਤੇਰੇ ਚੱਲੀ ਆ।
ਮੈਂ ਵੀ ਜਾਣਾ।
ਤੂੰ ਕੀ ਕਰਨ ਜਾਣਾ ਵਾ, ਇੱਥੇ ਘਰ ਆ ਸੌ ਕੰਮ ਆ।
ਤੇ ਤੂੰ ਕਿੱਥੇ ਚੱਲੀ ਆ?
ਮੈਂ ਤੇ ਜ਼ਰੂਰੀ ਆ,
ਕਿਉਂ ਚੱਲੀ ਆ?
ਚਾਚੀ ਤੇਰੀ ਦਾ ਫੋਨ ਆਇਆ ਸੀ, ਉਹਨੇ ਕਮੇਟੀ ਚੁੱਕ ਲਈ ਆ।
ਹਾਂ,
ਤੇ ਉਹ ਮੈਨੂੰ ਆਂਦੀ ਸੀ ਵੀ ਪਰਦੇ ਨਾਲ ਆਣ ਕੇ ਲੈ ਜਾ, ਪੂਰੀ ਹੋ ਗਈ, ਮਤਲਬ ਜਿੰਨੇ ਜਿੰਨੇ ਦੇਣੀ ਸੀ ਦੇਤੀ ਆ। ਤੇ ਮੈਂ ਤੇਰੀ ਦਾਦੀ ਨੂੰ ਪੁੱਛਿਆ ਸੀ, ਇਹ ਇਹ ਕਿਤੇ ਵਾਰ ਨੂੰ ਤਲਵਾਰਾਂ ਮਾਰਦੀ, ਤੂੰ ਤੇ ਸਾਨੂੰ ਸ਼ਦਾਈ ਬਣਾਇਆ, ਹੁਣ ਨੀ ਤੇਰੇ ਮੈਂ ਚ ਭਾਚੇ ਚ ਆਉਣ ਵਾਲੀ, ਕਿਤੇ ਖੁੰਡੀਆਂ ਨਾ ਖਾ ਲਈ। ਏਦਾਂ ਦੀਆਂ ਗੱਲਾਂ ਮੇਰੇ ਨਾਲ ਕੀਤੀਆਂ। ਪੁੱਤ ਜੇ ਪੈਸੇ ਆ ਜਾਣਗੇ ਤੇ ਤੇਰਾ ਕੜਾ ਬਣ ਜੂ, ਤੇਰੇ ਵਿਆਹ ਤੇ ਪਾਵਾਂਗੇ।
ਘੋੜਾ ਕਰਨਾ ਵਾ।
ਹਾਂ
ਮੈਨੂੰ ਫੋਨ ਲੈ ਦੇ। ਹਾਂ, ਸਤਾਰਾਂ ਪ੍ਰੋ।
ਮਾਰੂ ਮੂੰਹ ਤੇ ਵੇਖ ਕੇ ਹੀ ਅੱਗ ਲੱਗੀ ਆ। ਫੋਨ ਲੈ ਦੇ ਤੈਨੂੰ, ਫੋਨ ਵਾਸਤੇ ਚੱਲੀ ਆ? ਅੰਤਰਿਆ ਤੇਰੀ ਬਣਾਉਣ ਲੱਗੀ ਜਾਇਦਾਦ, ਜਾਇਦਾਦ ਹੀ ਹੁੰਦੀ ਆ ਸੋਨਾ ਜਿਹੜਾ ਨਾ, ਕਿਤੇ ਲੋੜ ਪੈਣ ਤੇ ਗਹਿਣੇ ਪਾ ਲਈਦਾ ਵਾ।
ਕਿਹੜੀ ਲੋੜ ਇੱਥੇ ਪੈਣ ਦੀ ਆ? ਚੰਗਾ ਭਲਾ ਸਭ ਕੁਝ ਚੱਲਣ ਡਿਆ। ਏਦਾਂ ਕਰੀ, ਵਿੱਚ ਦੋ ਹਜ਼ਾਰ ਰੁਪਈਆ ਦੇ, ਮੇਰਾ ਜਨਮ ਦਿਨ ਆਉਣ ਵਾਲਾ ਵਾ।
ਚੱਲ ਜਨਮ ਦਿਨ ਤੇ ਮੈਂ ਆਪਣੇ ਪੁੱਤ ਦਾ ਮਨਾਉਂਗੀ, ਦੇ ਦੂੰਗੀ। ਤੇ
ਨਹੀਂ ਮਨਾਉਣਾ ਦੇ ਘਰੇ ਵੱਖਰਾ ਵਾ, ਮੈਨੂੰ ਦੋ ਤਿੰਨ ਹਜ਼ਾਰ ਵੱਖਰਾ ਦੇ ਦੇ।
ਅੱਛਾ ਘਰ ਵੱਖਰਾ ਤੇ ਬਾਹਰ ਜਾਣ ਨੂੰ ਵੱਖਰਾ, ਫਿਰ ਤੇ ਉਹ ਜਿਹੜੇ ਆਉਣੇ ਨਾ ਪੈਸੇ ਉਹ ਤੁਹਾਡੇ ਪਿਓ ਪੁੱਤਾਂ ਜੋਗੇ ਹੀ ਆ। ਉਹ ਪਿਓ ਨੇ ਕਹਿਣਾ ਘਰ ਦੇ ਦੇ ਜ਼ਰੂਰਤ ਵਾ, ਫਲਾਣਾ ਆ ਗਿਆ, ਉਹਨੇ ਨਾ ਨਾ ਲਈ ਕਿਤੇ ਇਹਨਾਂ ਕੋ।
ਮੈਂ ਨਾਨੀ ਨੂੰ ਫੋਨ ਕਰ ਦੇਣਾ ਹੀ ਆ।
ਮੈਂ ਤੇ ਦਸ ਹਜ਼ਾਰ ਕਹਿਣਾ।
ਨਾਨੀ ਨੂੰ ਕਰਦਾ ਫੋਨ।
ਹਾਏ ਨਾਨੀ ਨੂੰ ਥੋੜੀ ਦੱਸਣਾ ਵਾ।
ਤੇ ਫਿਰ ਰੁਪਈਆ ਦੋ ਤਿੰਨ ਹਜ਼ਾਰ ਮੈਨੂੰ ਦੇ, ਮੈਨੂੰ ਨਹੀਂ ਪਤਾ ਵੀ।
ਹਾਏ ਵੀ ਉਹ ਚਾਚੀ ਦੇ ਦੁਆਲੇ ਹੋ ਜੂਗੀ, ਉਹਨੇ ਤੇ ਪਰਦੇ ਨਾਲ ਚੁੱਕ ਲਈ ਆ।
ਤੇ ਫਿਰ ਤਿੰਨ ਹਜ਼ਾਰ ਰੁਪਈਆ ਮੇਰਾ ਪੱਕਾ ਕਰਕੇ ਜਾ, ਫਿਰ ਮੈਂ ਇੱਥੇ ਤੈਨੂੰ ਹਿੱਲਣ ਦੇਣਾ ਹੀ ਨਹੀਂ ਤੇ ਮੈਂ ਤੇਰੇ ਤੂੰ ਨਿਕਲ ਇੱਥੋਂ, ਮੈਂ ਮਗਰ ਹੀ ਨਾਨੀ ਨੂੰ ਫੋਨ ਲਾ ਦੇਣਾ ਈ।
ਤੇ ਜੇ ਨਹੀਂ ਤੂੰ ਦਲਾਲ ਆ ਵੀ ਹੁਣ ਵਿੱਚੋਂ ਕਮਿਸ਼ਨ ਖਾਏਗਾ ਤੇ ਮੈਨੂੰ ਤਾਂ ਜਾਣ ਦੇਏਗਾ।
ਹਾਂ ਹਾਂ, ਦਲਾ ਜਿੱਦਾਂ ਤੂੰ ਚੱਲੇਂਗੀ ਉਦਾਂ ਹੀ ਚੱਲਣਾ।
ਮਾਰਨੀ ਮੂੰਹ ਤੇ ਬਾਂਦਰ ਜਿਹਾ ਨਾ ਹੋਵੇ ਤੇ ਹਲੇ ਤੇ ਕੱਲ ਮੱਥਾ ਤੇਰਾ ਡੰਮਿਆ ਹੋ ਜਿਹੜਾ ਤੇਰਾ ਲੰਡਰ ਜਿਹਾ ਜਾਰ ਆਇਆ ਸੀ।
ਤੇ ਮੇਰੇ ਕਰਕੇ ਤਾਂ ਮੈਂ ਤੂੰ ਮੈਨੂੰ ਸਲਾਹ ਦੇਣੀ ਸੀ ਇਦਾਂ ਕਰਾ, ਅਗਲੇ ਨੇ ਫਿਰ ਹੁਣ ਲੱਲੇ ਪੈਸੇ, ਮੈਂ ਕਰਾਂ। ਨਾਲੇ ਹੋਰ ਸੁਣ ਲਾ, ਤਾਇਆ ਨਹੀਂ ਆਪਣਾ ਪੁੱਛਦਾ ਫਿਰਨ ਡਿਆ ਸੀ ਮੈਨੂੰ, ਅਹ ਜਿਹੜਾ ਤੇਰਾ ਯਾਰ ਉਹਨਾਂ ਜਿਹੜਾ ਕੱਲ ਆਇਆ ਸੀ, ਭਲਾ ਉਹਦਾ ਘਰ ਕਿੱਥੇ ਆ?
ਹੂੰ ਹਾਏ ਹਾਏ ਉਹ ਕਿਉਂ, ਇਹਨੇ ਕਿਹੜੀ ਇੱਧਰ ਕਮੇਟੀ ਪਾਉਣੀ ਆ? ਵੇ ਮੇਰੀ ਗੱਲ ਸੁਣ, ਵੀ ਕਿਤੇ ਭਿਣਕ ਤਾਂ ਨਹੀਂ ਲੱਗ ਗਈ, ਕਿਤੇ ਪਤਾ ਤਾਂ ਨਹੀਂ ਲੱਗ ਗਿਆ।
ਪਤਾ ਨਹੀਂ ਮੈਨੂੰ, ਜੇ ਪਤਾ ਲੱਗ ਰਿਹਾ ਖਲਾਰੇ ਬੜੇ ਪੈਣੇ ਈ।
ਖਲਾਰੇ ਅਗਲਿਆਂ ਗੁੱਤੋਂ ਫੜ ਕੇ ਮੈਨੂੰ ਬਾਹਰ ਕੱਢ ਦੇਣਾ ਵਾ। ਖਲਾਰੇ ਪੈਣ ਆ, ਤੂੰ ਹੀ ਸਲਾਹਾਂ ਦਿੰਦਾ, ਫੋਨ ਹੈਗਾ ਨਹੀਂ ਹੈਗਾ ਚੁੱਕਿਆ ਲੈ ਫੋਨ ਦੇ ਮੈਨੂੰ, ਉਹ ਚ ਪਾ ਕੇ ਸਿਮ ਪੁੱਠੇ ਸਿੱਧੇ ਕੰਮ ਕਰਾਉਂਦਾ ਫਿਰਦਾ।
ਉਹ ਨਹੀਂ ਹੁੰਦਾ ਉਹ ਐਵੇਂ ਬੀਪੀ ਜੇ ਲੋ ਕਰਾਏਂਗੀ ਮੇਰਾ ਵੀ ਤੇ ਆਪਣਾ।
ਤੇ ਫਿਰ
ਉਹ ਗੱਲ ਛੱਡ, ਜਿਹੜੀ ਗੱਲ ਮੈਂ ਕਹਿਣ ਡਿਆ ਉੱਤੇ ਆ, ਰੁਪਈਆ ਤਿੰਨ ਹਜ਼ਾਰ ਪੱਕਾ ਕਰਕੇ ਤੇ ਫਿਰ ਬਾਹਰ ਪੈਰ ਰੱਖੀ, ਇਹਦੇ ਨਾਲ ਹੀ ਫੋਨ ਲਾ ਦੂੰ ਨਾਲ ਹੀ।
ਅੱਗ ਲੱਗੀ ਤਿੰਨ ਦੀ ਅੰਤਰਿਆ, ਤੈਨੂੰ ਅੱਗ ਲੱਗ ਗਈ ਤਿੰਨ ਹਜ਼ਾਰ ਦੀ, ਮੈਨੂੰ ਤਾਂ ਟੈਨਸ਼ਨ ਪਾਤੀ। ਮੈਂ ਤੇ ਪਿੰਡ ਜਾਣਾ ਸੀ ਅੰਤਰਿਆ, ਹੁਣ ਸਾਰੀ ਬੱਸ 'ਚ ਇਹੋ ਸੋਚਦੀ ਜਾਣਾ ਵੀ ਉਹ ਕਿਉਂ ਪੁੱਛਦਾ ਸੀ।
ਉਹ ਨਹੀਂ ਤੂੰ ਉਹ ਛੱਡ, ਜੇ ਉਹਨੂੰ ਕੁਛ ਨਹੀਂ ਹੁੰਦਾ ਵੇਖੀ ਜਾਊਗੀ। ਰੁਪਈਏ ਤਿੰਨ ਹਜ਼ਾਰ ਦੀ ਗੱਲ ਪੱਕੀ ਕਰ ਲੈ। ਮੈਂ ਨਾਨੀ ਨੂੰ ਫੋ- ਇੱਕ ਮਿੰਟ ਤੂੰ ਰੁਕ ਜਾ ਯਾਰ, ਮੈਂ ਨਾਨੀ ਨਾਲ ਗੱਲ ਕਰ ਲਾਂ, ਬੜੇ ਦਿਨ ਹੋ ਗਏ ਗੱਲ ਨਹੀਂ।
ਮੇਰੀ ਸੁਣ ਲੈ ਗੱਲ, ਮੈਂ ਸੁਣ ਗੱਲ, ਚੱਲ ਦੇ ਦੂੰਗੀ ਦੇ ਦੂੰਗੀ।
ਹੈਂ
ਨਾ ਨਾਨੀ ਨੂੰ ਨਾ ਦੱਸ ਅੰਤਰਿਆ, ਪਵਾੜੇ ਪੈ ਜਾਣੇ ਆ। ਜਾ ਕੇ ਚਾਚੀ ਦੀ ਗੋਲ ਤੂੰ ਨੂੰ ਵੱਤ ਵਲ ਦੇ ਦੇਣਾ ਜਿੱਦਾਂ ਦੀ ਉਹ ਹੈਗੀ ਆ ਮਾਂ।
ਤਿੰਨ ਹਜ਼ਾਰ ਰੁਪਈਆ। ਇੱਕ ਮਿੰਟ, ਉਨਾਨਵੇਂ ਇੱਕ ਨੱਬੇ।
ਚੱਲ ਦੇ ਦੂੰਗੀ, ਚੱਲ ਚੱਲ ਦੇ ਦੂੰਗੀ। ਤੇ ਮੇਰੀ ਗੱਲ ਸੁਣ, ਮੈਂ ਚੱਲੀ ਆ ਤੇ ਦੇ ਕੇ ਜ- ਹਾਏ ਮੈਂ ਤੇ ਓਹੋ ਹਾਂ ਚੱਲ ਬਣਾ ਲਾ।
ਏਦਾਂ ਨਹੀਂ, ਏਦਾਂ ਨਹੀਂ, ਤੂੰ ਮੁੱਕਰ ਜਾਣਾ, ਤੇਰੀ ਵੀਡੀਓ ਬਣਾਉਣੀ ਆ।
ਹਾਂ
ਦੱਸ ਕਿੰਨੇ ਪੈਸੇ ਦੇਂਗੀ ਮੈਨੂੰ ਜਦੋਂ ਨਾਨੀ ਕੋਲ ਲਿਆਏਂਗੇ?
ਹਾਂ ਦੇ ਦੂੰ ਤਿੰਨ ਹਜ਼ਾਰ, ਮੱਥਾ ਡੰਮ ਦੂੰਗੀ। ਜੇ ਦੋ ਕੱਲ ਡੰਮਿਆ ਵਾ ਤੇ ਅੱਜ ਵੀ ਦੇ ਦੂੰਗੀ ਤਿੰਨ।
ਸੌਂ ਖਾ
ਸਹੁੰ ਨੀ ਮੈਂ ਖਾਂਦੀ ਹੁੰਦੀ ਤਿੰਨ।
ਤੇ ਬਸ ਤੂੰ ਫਿਰ ਮੁੱਕਰ ਜਾਣਾ ਹੀ।
ਚੱਲ ਸਹੁੰ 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 ਵੱਡੇ ਮਹਾਰਾਜ ਦੀ।
ਚੱਲ ਠੀਕ ਆ,
ਮੇਰੀ ਸੁਣ ਗੱਲ, ਮੈਂ ਚੱਲੀ ਓ, ਹੁਣ ਤੂੰ ਚੁਕੰਨਾ ਹੋਣ ਹੋ ਕੇ ਰਹਿਣਾ। ਤੇ ਆਹ ਕੰਨ ਜਿਹੜੇ ਨਾ ਉਹ ਸੁਣ ਤੇ ਲੈ, ਆ ਜਿਹੜੀ ਕੁੜੀ ਆਈ ਆ ਭਲਾ ਕੀ ਗੱਲਾਂ ਦੱਸਦੀ ਤੇ ਕੀ ਕਰਦੀ ਆ, ਇੱਧਰ ਉੱਧਰ ਤੈਨ ਚੁਕੰਨਾ ਹੋ ਕੇ ਰਹੀ।
ਜਾ ਜਾ, ਓ ਜਾ ਗਾ ਹੁਣ।
ਧਿਆਨ ਰੱਖੀ ਨਖੱਤਿਆ, ਮੈਨੂੰ ਤੇ ਇਹ ਸ਼ੱਕ ਪੈਣ ਡਿਆ ਵਰਦੀ ਜੀ ਪਾ ਕੇ ਆਈ, ਕਿਤੇ ਨੌਕਰੀ ਤੇ ਨਹੀਂ ਮਿਲ ਗਈ ਉਹਨੂੰ।
ਠੀਕ ਆ। ਆਹੋ ਮਿਲ ਗਈ ਨੌਕਰੀ, ਸਾਰੇ ਪਾਈ ਫਿਰਦੇ ਇੱਥੇ। ਚੱਲ
ਤੂੰ ਨੀ ਪਾ ਲਈ।
ਕਿੰਨੇ ਪੈਸੇ ਦੇਂਗੀ ਮੈਨੂੰ ਜਦੋਂ ਨਾਨੀ ਕੋਲ ਲਿਆਏਂਗੇ?
ਫਲ ਵਾਲਾ ਬੂਟਾ ਹੀ ਕਿੱਡਾ ਹੋਣਾ ਤੇ ਐਵੇਂ ਇੰਨੀਆਂ ਡਾਹਣੀਆਂ ਲਾ ਕੱਤੀਆਂ ਵਾ। ਇਹ ਵੀ ਨਾ ਪਤਾ ਨਹੀਂ ਕੀ ਕਰਦੇ ਰਹਿੰਦੇ ਆ।
ਦੀਦੀ ਚੰਗਾ ਫਿਰ ਮੈਂ ਚੱਲਦੀ ਆ।
ਕਿੱਥੇ ਚੱਲੀ?
ਮੈਂ ਚੱਲੀ ਆਂ ਆਪਣੀ ਮਾਂ ਨਾਲ ਗੱਲਾਂ ਬਾਤਾਂ ਮਾਰਨ, ਤੇ ਤੁਸੀਂ ਵੀ ਮਾਵਾਂ ਧੀਆਂ ਗੱਪਾਂ ਛੱਪਾਂ ਮਾਰ ਲਓ।
ਅਚਾਨਕ ਹੀ ਕੰਮ ਹੀ ਕੋਈ?
ਆਹੋ ਕੰਮ ਵਾ ਕੇ ਤੈਨੂੰ ਕੀ ਪਤਾ ਵਾ ਵੀ ਮਤਲਬ ਤੇਰੇ ਵੀ ਪੇਕੇ ਹੋਣ, ਤੈਨੂੰ ਵੀ ਪਤਾ ਹੋਵੇ, ਮਾਂ ਨੂੰ ਡੀਕ ਹੋਵੇ, ਏਦਾਂ ਏਦਾਂ ਮੱਥੇ ਤੇ ਹੱਥ ਰੱਖ ਕੇ ਡੀਕ ਕਰੇ। ਜਿਨ੍ਹਾਂ ਦੀਆਂ ਮਾਵਾਂ ਉਹਨਾਂ ਨੂੰ ਪਤਾ ਵਾ ਵੀ ਕਿੱਦਾਂ ਧੀਆਂ ਨੇ ਦੁੱਖ ਸੁੱਖ ਕਰਨੇ ਜਾ ਕੇ। ਮੇਰੀ ਮਾਂ ਨੇ ਫੋਨ ਕੀਤਾ ਸੀ ਤੇ ਉਹ ਤੇ ਮੈਂ ਬੀਜੀ ਨੂੰ ਪੁੱਛਿਆ ਤੇ ਉਹ ਤਾਂ ਤੈਨੂੰ ਪਤਾ ਹੀ ਆ, ਵਾਰ ਨੂੰ ਤਲਵਾਰਾਂ ਮਾਰਦੀ ਆ। ਤੇ ਮੈਂ ਮੁੰਡੇ ਨੂੰ ਦੱਸ ਗਈ ਆ ਤੇ ਮੈਂ ਚੱਲੀ ਆ, ਕੰਮ ਆ ਜ਼ਰੂਰੀ ਨਾਲੇ।
ਅੱਛਾ, ਉਹ ਤਾਂ ਠੀਕ ਵਾ।
ਆਹੋ
ਮੈਂ ਕਿਹਾ ਦੱਸਿਆ ਨੀ ਨਾ ਸਵੇਰ ਦਾ।
ਹੁਣੇ ਹੀ ਪੈਰ ਤੇ ਫੋਨ ਆਇਆ ਸੀ ਤੇ ਮੈਂ ਤਿਆਰ ਹੋ ਗਈ, ਮੈਨੂੰ ਪੁੱਛਣ ਦੀ ਕੀ ਲੋੜ ਆ।
ਕੱਲੀ ਚੱਲੀ ਆ?
ਆਹੋ ਕੱਲੀ ਚੱਲੀ।
ਤੇ ਬੱਸਾਂ ਤੇ ਜੋ ਕੱਲੀ ਧੱਕੇ ਖਾਂਦੀ ਰਹਿੰਦੀ, ਜੋਬਨ ਨਾਲ ਲੈ ਜਾ ਜਾਂ ਗੌਰਵ ਨੂੰ ਲੈ ਜਾ, ਘਰੇ ਹੀ ਆ।
ਉਹ ਨਹੀਂ ਨਹੀਂ, ਉਹਨਾਂ ਨੂੰ ਰਹਿਣ ਦੇ ਤੂੰ ਇੱਥੇ ਹੀ ਇੱਥੇ ਹੀ। ਆ ਜਿਹੜੀ ਗਾਨੀ ਦੇ ਮਣਕੇ ਆ ਨਾ, ਉਹ ਉਸੇ ਚ ਪਰੋਤੇ ਚੰਗੇ ਲੱਗਦੇ ਆ। ਇਹਨਾਂ ਉੱਥੇ ਜਾ ਕੇ ਮਨਸਵਰੀਆਂ ਗੱਲਾਂ ਕਰਨੀਆਂ। ਚੱਲ ਠੀਕ ਆ।
ਇਹਦਾ ਵੀ ਨੀ ਪਤਾ ਲੱਗਦਾ।
ਜਿੱਦਾਂ ਮਰਜ਼ੀ ਵੀ ਆ ਨਾ, ਮਿਹਣਾ ਮਾਰ ਹੀ ਜਾਂਦੀ ਦਵਿੰਦਰ। ਘਰਦਿਆਂ ਨੇ ਵੀ ਇਹੋ ਜਿਹਾ ਪਾਸਾ ਵੱਟਿਆ ਵਾ ਨਾ ਵੀ ਕਦੀ ਸਾਰ ਹੀ ਨਹੀਂ ਲਈ। ਧੀਆਂ ਨੂੰ ਮਾਪਿਆਂ ਤੇ ਇੰਨੀਆਂ ਆਸਾਂ ਹੁੰਦੀਆਂ। ਐਵੇਂ ਕਹਿੰਦੇ ਆ ਵੀ ਮਾਪੇ ਗਏ ਤੇ ਪੇਕੇ ਗਏ, ਭਰਾ ਭਰਜਾਈਆਂ ਨਾਲ ਉਹ ਰਿਸ਼ਤਾ ਨਹੀਂ ਰਹਿੰਦਾ ਜੋ ਆਪਣੇ ਮਾਂ ਪਿਓ ਦੇ ਨਾਲ ਆ। ਕਾਸ਼ ਮੇਰਾ ਵੀ ਕੋਈ ਹੁੰਦਾ ਤੇ ਮੇਰੀ ਵੀ ਖਬਰ ਸਾਰ ਲੈਂਦਾ। ਚੱਲ ਜੋ ਕਰਮਾਂ 'ਚ।